ਕਿ ਜੇ ਸੀਐਮ ਫੇਸ ਬਣਾਓਗੇ ਫਿਰ ਅਸੀਂ ਆਵਾਂਗੇ, ਨਹੀਂ ਤਾਂ ਸਿੱਧੂ ਸਾਹਿਬ ਚੰਗੇ ਪੈਸੇ ਕਮਾ ਰਹੇ ਨੇ, ਉਹ ਆਪਣੀ ਜੌਬ ਤੋਂ ਖੁਸ਼ ਨੇ। ਹੁਣ ਇਹਦੇ ਤੇ ਸਵਾਲ ਕੀ ਉੱਠ ਰਿਹਾ? ਕਾਂਗਰਸ ਪਾਰਟੀ ਵੀ ਸਵਾਲ ਕਰ ਰਹੀ ਹੈ, ਲੋਕ ਵੀ ਪੰਜਾਬ ਦੇ ਸਵਾਲ ਕਰ ਰਹੇ ਨੇ ਕਿ ਇਹ ਤਾਂ ਕੋਈ ਗੱਲ ਨਾ ਹੋਈ, ਜੇ ਤੁਹਾਨੂੰ ਪਾਰਟੀ ਚਿਹਰਾ ਨਹੀਂ ਬਣਾਉਂਦੀ ਤਾਂ ਫਿਰ ਤੁਸੀਂ ਆਓਗੇ ਨਹੀਂ। ਉਂਝ ਤੁਸੀਂ ਬਹੁਤ ਬੜੀਆਂ ਗੱਲਾਂ ਮਾਰਦੇ ਹੋ ਵੀ ਮੇਰੇ ਕੋਲ ਇੰਨੇ ਪੰਜਾਬ ਨੂੰ ਸੋਨੇ ਦੀ ਚਿੜੀ
ਇਹਦਾ ਮਤਲਬ ਪਤਾ ਰਾਓ ਵਰਿੰਦਰ ਬਾਈ ਜੀ, ਇਹਦਾ
ਮਤਲਬ ਜੇ ਅਹੁਦਾ ਨਹੀਂ ਮਿਲੂਗਾ ਤਾਂ ਫਿਰ ਸਾਨੂੰ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਹੁਦਾ ਮਿਲੂਗਾ ਫਿਰ ਅਸੀਂ ਆ ਜਾਂਗੇ।
ਨਹੀਂ ਨਹੀਂ, ਉਹਨਾਂ ਨੇ ਕਿਹਾ ਫਿਰ ਤਾਂ ਅਸੀਂ ਐਨਜੀਓ ਬਣਾ ਕੇ ਵੀ ਪੰਜਾਬ ਦਾ ਕਰੀ ਜਾਵਾਂਗੇ।
ਤੇ ਬਣਾ ਲੈਣ ਰੋਕਿਆ ਕੀ ਨਹੀਂ ਹੁਣ ਤੱਕ ਤਾਂ ਬਣ ਜਾਂਦੀ ਹੈ।
ਮੇਰੀ ਗੱਲ ਸੁਣੋ, ਇਹਦਾ ਮਤਲਬ ਥੋੜੇ ਇਨਡਾਇਰੈਕਟਲੀ ਸਵਾਲ ਦਾ ਮਤਲਬ ਇਹ ਹੈ ਕਿ ਅਨਕੰਡੀਸ਼ਨਲ ਆ ਜਾਈਏ।
ਬਿਲਕੁਲ।
ਤੇ ਜਦੋਂ ਸਾਨੂੰ 16 ਚ ਲੈ ਕੇ ਆਏ ਸੀਗੇ, ਉਦੋਂ 200 ਕੰਡੀਸ਼ਨ ਕਿਉਂ ਲਾਈ ਸੀ? ਉਦੋਂ ਕਿਉਂ ਕਿਹਾ ਸੀ ਬਈ ਦਿਸ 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 ਐਂਡ ਤੁਸੀਂ ਆਓ ਸਾਨੂੰ ਜੁਆਇਨ ਕਰੋ? ਉਦੋਂ ਤਾਂ ਸਿੱਧੂ ਸਾਹਿਬ ਕਹਿੰਦੇ ਸੀ ਬਈ ਭਾਈ ਮੈਂ ਸਿਆਸਤ ਛੱਡਤੀ, ਅੱਜ ਤੋਂ ਬਾਅਦ ਤੁਸੀਂ ਮੇਰੀ ਘਰ ਵਾਲੀ ਤੇ ਪ੍ਰਗਟ ਸਿੰਘ ਨੂੰ ਲੈ ਜਾਓ ਤੇ ਆਪਦੀ ਸਰਕਾਰ ਬਣਾ ਲਓ। ਉਦੋਂ ਫਿਰ ਇੱਕ ਮਿੰਟ, ਇੱਕ ਮਿੰਟ, ਉਦੋਂ ਫਿਰ ਪ੍ਰਸ਼ਾਂਤ ਕਿਸ਼ੋਰ 70 ਵਾਰ ਸਿੱਧੂ ਸਾਹਿਬ ਦੇ ਪੈਰੀ ਕਿਉਂ ਪਿਆ ਬਈ? ਬਈ ਸਰ ਆਪਕੇ ਬਿਨਾ ਇਹ ਸਰਕਾਰ ਨਹੀਂ ਬਣ ਰਹੀ, ਆਪ ਆਓਗੇ ਤਾਂ 12% ਵੋਟ ਸਵਿੰਗ ਹੋ ਰਹੀ ਹੈ।
ਪਰ ਇੱਕ ਗੱਲ ਇਹ,
ਮੇਰੀ ਗੱਲ ਸੁਣੋ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਨਾ। ਫਿਰ ਜਦੋਂ ਉਦੋਂ 16 ਚ ਲੈ ਕੇ ਆਏ, ਭੈਣ ਭਰਾ ਬੈਠੇ, ਤੇ ਜਦੋਂ ਇਹਨਾਂ ਨਾਲ ਉਦੋਂ ਅਨਕੰਡੀਸ਼ਨਲ ਕਹਿ ਦਿੰਦੇ, ਉਦੋਂ ਕਹਿੰਦੇ ਬਈ ਭਾਈ ਜੀ, ਬਾਈ ਜੀ ਅਨਕੰਡੀਸ਼ਨਲ ਆ ਜਾਓ ਤੁਸੀਂ, ਕੋਈ ਗੱਲ ਨਹੀਂ। ਉਦੋਂ ਕਿਉਂ ਤੁਸੀਂ ਕੰਡੀਸ਼ਨਸ ਲਾ ਕੇ ਲੈ ਕੇ ਆਏ?